ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਹੋਈ ਰਾਜੇ RAM ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੀ। ਹੁਣ ਗੁਰਬਾਣੀ ਇਹ ਕਹਿੰਦੀ ਹੈ ਇੱਥੇ ਬਈ ਉਸ ਅਕਾਲ ਪੁਰਖ ਵਾਹਿਗੁਰੂ ਰਾਜੇ RAM ਦੀ ਰਖਵਾਲੀ ਆ, ਸਾਰੇ ਜੀਵਾਂ ਦੀ ਰੱਖਿਆ ਪ੍ਰਮਾਤਮਾ ਹੀ ਕਰਦਾ ਹੈ। ਸਾਰਿਆਂ ਨੂੰ ਪੈਦਾ ਕਰਨ ਵਾਲਾ ਤੇ ਰਿਜ਼ਕ ਪਾਣੀ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਉਹ ਅਕਾਲ ਪੁਰਖ ਵਾਹਿਗੁਰੂ ਹੀ ਇੱਜ਼ਤ ਲੱਜਤ ਰੱਖਣ ਵਾਲਾ ਹੈ ਤੇ ਉਹਦੇ ਤੇ ਭਰੋਸਾ ਕਰਨਾ ਜ਼ਰੂਰੀ ਹੈ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਉਹ ਸਾਰਿਆਂ ਤੇ ਬਖਸ਼ਿਸ਼ ਕਰਦਾ ਹੈ ਸੱਚਾ ਸਾਹਿਬ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਾਡੀ ਉਸੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਹੈ। ਤੇ ਜੋ ਆਪਾਂ ਗੁਰੂ ਦੀ ਕਿਰਪਾ ਸਦਕਾ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ, ਉਹ ਭਗਤ ਕਬੀਰ ਸਾਹਿਬ ਦੀ ਬਾਣੀ ਵਿੱਚੋਂ ਹੈ। ਵੀ ਜਿਹੜੇ ਮਤਲਬ ਲੋਕ ਦੇਖੋ, ਇੱਥੇ ਤਾਂ ਦੱਸਿਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਰਾਜੇ RAM ਦੀ ਰਖਵਾਲੀ ਆ, ਸਾਰਿਆਂ ਦੀ ਦੇਖਭਾਲ ਉਹੀ ਕਰਦਾ। ਤੇ ਕੁਛ ਮਨੁੱਖਤਾ ਦਾ ਹਿੱਸਾ, ਕੁਛ ਕਹਿ ਲਓ, ਸਾਰਾ ਨਹੀਂ, ਕੁਛ ਹਿੱਸਾ ਜੋ ਮਤਲਬ ਵੀ ਮੂਰਤੀ ਨੂੰ ਭਗਵਾਨ ਮੰਨਦਾ, ਮੂਰਤੀ ਦੀ ਪੂਜਾ ਕਰਦਾ, ਮੂਰਤੀ ਅੱਗੇ ਹੀ ਅਰਦਾਸ ਬੇਨਤੀ ਕਰਦਾ, ਮਤਲਬ ਉਹ ਆਪਣਾ ਇਸ਼ਟ ਪ੍ਰਭੂ ਪਰਮਾਤਮਾ ਉਸ ਮੂਰਤੀ ਨੂੰ ਮੰਨਦਾ। ਤੇ ਮਹਾਰਾਜ ਕਹਿੰਦੇ ਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਸਾਰੀ ਕਾਰ ਹੁਕਮ ਹਾਸਲ ਉਹਦਾ ਹੀ ਚੱਲਦਾ। ਆਪਾਂ ਕੱਲ੍ਹ ਪੜ੍ਹ ਰਹੇ ਸੀ, ਪਖਾਨ ਘੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤੋ ਘੜਨਹਾਰੇ ਖਾਉ। ਇਹ ਆਪਾਂ ਪੰਕਤੀਆਂ ਕੱਲ੍ਹ ਪੜ੍ਹੀਆਂ ਸੀ ਤੇ ਵਿਚਾਰ ਵੀ ਕੀਤੀ ਸੀ ਇਸ ਸਭ ਦੀ ਵੀ ਮੂਰਤੀ ਘੜਨ ਵਾਲੇ ਨੇ ਪੱਥਰ ਘੜ ਕੇ ਘੜਨ ਵੇਲੇ ਮੂਰਤੀ ਦੀ ਛਾਤੀ ਉੱਤੇ ਪੈਰ ਰੱਖ ਕੇ ਮੂਰਤੀ ਤਿਆਰ ਕੀਤੀ ਹੈ। ਇਹ ਸੱਚ ਆ ਨਾ? ਹੁਣ ਚਲੋ ਆਏਂ ਆ, ਮਤਲਬ ਵੀ ਮਸ਼ੀਨੀ ਯੁੱਗ ਹੋ ਗਿਆ, ਹੁਣ ਉਹ ਸਕੰਜੇ ਆ ਗਏ ਜਾਂ ਫਰੇਮ ਬਣ ਗਏ। ਪਹਿਲਾਂ ਜਦੋਂ ਗੁਰਬਾਣੀ ਲਿਖੀ ਆ, ਉਦੋਂ ਤਾਂ ਇਸ ਤਰ੍ਹਾਂ ਹੱਥ ਨਾਲ ਹੀ ਸਾਰਾ ਕੰਮ ਹੁੰਦਾ ਸੀ ਨਾ, ਵੀ ਮਹਾਰਾਜ ਦੱਸਿਆ ਮਹਾਰਾਜ ਨੇ ਵੀ ਛਾਤੀ ਉੱਤੇ ਪੈਰ ਧਰ ਕੇ ਉਸ ਮੂਰਤੀ ਨੂੰ ਘੜਿਆ। ਜਿਸ ਮੂਰਤੀ ਨੂੰ ਇਸ਼ਟ ਜਾਂ ਰੱਬ ਕੋਈ ਮੰਨਦਾ, ਜਿਹੜੇ ਵੀ ਮੰਨਦੇ ਨੇ, ਉਹਨਾਂ ਨੂੰ ਸਮਝਾਉਣਾ ਕੀਤਾ ਗੁਰਬਾਣੀ ਵਿੱਚ ਵੀ ਉਹ ਪੱਥਰ ਨੂੰ ਘੜ ਕੇ ਮੂਰਤੀ ਤਿਆਰ ਕੀਤੀ ਤੇ ਮੂਰਤੀ ਤਿਆਰ ਕਰਨ ਵੇਲੇ ਉਸ ਪੱਥਰ ਦੀ ਛਾਤੀ ਉੱਤੇ, ਉਸ ਮੂਰਤੀ ਦੀ ਛਾਤੀ ਉੱਤੇ ਪੈਰ ਵੀ ਧਰਿਆ ਹੋਊਗਾ ਜਦੋਂ ਨੱਕ ਕੰਨ ਘੜੇ ਆ। ਜੇ ਇਹ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ। ਮਹਾਰਾਜ ਕਹਿੰਦੇ ਨੇ, ਜੇ ਇਹ ਮੂਰਤ ਸੱਚੀ ਅਸਲੀ ਦੇਵਤਾ ਹੈ ਤਾਂ ਇਸ ਨਿਰਾਦਰੀ ਦੇ ਕਾਰਨ, ਕਿਉਂਕਿ ਨਿਰਾਦਰੀ ਕੋਈ ਕਰੀ ਨਾ, ਜਿਹਨੇ ਹੁਣ ਘੜੀ ਆ ਮੂਰਤੀ, ਛਾਤੀ ਤੇ ਪੈਰ ਧਰ ਕੇ ਘੜੀ ਆ, ਤੇ ਉਹਨੇ ਨਿਰਾਦਰੀ ਕਰੀ ਆ ਇਸ ਚੀਜ਼ ਦੀ, ਮੂਰਤੀ ਦੀ ਨਿਰਾਦਰੀ ਕਰੀ ਆ। ਤੇ ਭਗਤ ਜੀ ਕਹਿੰਦੇ ਨੇ ਵੀ ਉਹ ਨਿਰਾਦਰੀ ਦੇ ਕਾਰਨ ਘੜਨ ਵੇਲੇ ਹੀ ਖਾ ਜਾਂਦੀ ਉਸ ਨੂੰ, ਜਿਹਨੇ ਮੂਰਤੀ ਘੜੀ ਆ, ਵੀ ਜੇ ਮੂਰਤ ਸੱਚੀ ਆ ਤਾਂ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਮੂਰਤੀ, ਪੱਥਰ ਦੀ ਮੂਰਤੀ ਘੜੀ ਹੋਈ ਆ, ਉਹ ਬੇਜਾਨ ਹੈ। ਠੀਕ ਆ ਜੀ, ਜਿਨ੍ਹਾਂ ਦਾ ਵਿਸ਼ਵਾਸ ਆ, ਠੀਕ ਆ, ਉਹ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਆਜ਼ਾਦ ਆ, ਉਹ ਮੂਰਤੀ ਦੀ ਪੂਜਾ ਕਰਨ ਵਿੱਚ ਆਜ਼ਾਦ ਆ। ਕੋਈ ਕਬਰ ਦੀ ਪੂਜਾ ਕਰਦਾ, ਕੋਈ ਦਰਖਤ ਦੀ ਪੂਜਾ ਕਰਦਾ, ਚਾਹੇ ਕਿਸੇ ਮੂਰਤੀ ਦੀ ਕੋਈ ਪੂਜਾ ਕਰਦਾ, ਉਹ ਆਪਣੇ ਕਰਮ ਪ੍ਰਤੀ ਆਜ਼ਾਦ ਆ, ਕਿਉਂਕਿ ਆਪਣੇ ਵਿਚਾਰਾਂ ਪ੍ਰਤੀ ਮਨੁੱਖ ਸੁਤੰਤਰ ਹੈ। ਉਹ ਜਿਹਨੇ ਵੀ ਜਿਵੇਂ ਵੀ ਕਰਨਾ, ਪੂਜਾ ਕਰਨੀ ਆ, ਜਿੱਦਾਂ ਵੀ ਕਰਨਾ ਉਹਨੇ, ਜਿਵੇਂ ਵੀ ਪਰਮਾਤਮਾ ਨੂੰ ਮੰਨਣਾ, ਰੱਬ ਨੂੰ ਮੰਨਣਾ, ਉਹ ਆਜ਼ਾਦ ਆ। ਇਹਦੇ ਵਿੱਚ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਭਗਤ ਜੀ ਨੇ ਤਾਂ ਆਪਾਂ ਨੂੰ ਸੱਚਾਈ ਦੱਸਤੀ। ਅੱਗੇ ਦੱਸਿਆ, ਭਾਤ ਭੀਤ ਅਰ ਲਾਪਸੀ ਕਰ ਕਰਾ ਕਸਾਰ। ਅੱਗੇ ਮਹਾਰਾਜ ਨੇ ਦੱਸਿਆ, ਭੱਤ ਮਾਇਨੇ ਦਾਲ ਸਬਜ਼ੀ ਕਹਿ ਲਓ, ਦਾਲ ਸਬਜ਼ੀ, ਭੱਤ ਦਾਲ, ਲੱਪੀ ਅਤੇ ਮੁਰਕਣੀ ਪੰਜੀਰੀ, ਆਪਾਂ ਭੁਰਭੁਰੀ ਕਹਿ ਦਿੰਦੇ ਹਾਂ, ਭੁਰਭੁਰੀ ਜਿਹੀ ਥੋੜ੍ਹੀ ਜਿਹੀ। ਇੱਥੇ ਲਿਖਿਆ ਮੁਰਕਣੀ ਪੰਜੀਰੀ, ਤਾਂ ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਚਲੋ ਪਹਿਲਾਂ ਆਪਾਂ ਉਹ ਦੱਸਤੀ ਭਗਤ ਜੀ ਨੇ ਵੀ ਮੂਰਤੀ ਘੜੀ ਆ ਭਾਈ, ਜੇ ਸੱਚੀ ਮੂਰਤ ਆ ਤਾਂ ਉਹ ਘੜਨ ਵਾਲੇ ਨੂੰ ਖਾ ਜਾਂਦੀ। ਦੂਜਾ ਫਿਰ ਉਹਨੂੰ ਭੋਗ ਲਵਾਉਣ ਦੀ ਰਸਮ ਹੈ ਮੂਰਤੀ ਨੂੰ। ਪੁਜਾਰੀ ਕਹਿੰਦਾ, ਵੀ ਇਹਨੂੰ ਅੱਜ ਭੁਰਭੁਰੀ ਪੰਜੀਰੀ ਦਾ ਭੋਗ ਲੱਗਣਾ ਜੀ ਦੇਵੀ ਨੂੰ, ਇਸ ਮੂਰਤੀ ਨੂੰ, ਚਾਹੇ ਉਹ ਦੇਵੀ ਦੀ ਮੂਰਤੀ ਆ, ਚਾਹੇ ਕਿਸੇ ਦੇਵਤੇ ਦੀ ਆ। ਫਿਰ ਉਹ ਕਹਿੰਦਾ ਵੀ ਅੱਜ ਇਹਨੂੰ ਭਾਈ ਹਲਵੇ ਦਾ ਭੋਗ ਲੱਗਣਾ, ਉਹ ਜਾਣੀ ਕਹਿ ਕੇ ਫਿਰ ਉਹ ਪ੍ਰਸ਼ਾਦ ਬਣਵਾਉਂਦਾ, ਤਿਆਰ ਕਰਵਾਉਂਦਾ। ਤੇ ਇੱਥੇ ਦੱਸਿਆ ਉਹਨਾਂ ਨੇ ਭਗਤ ਜੀ ਨੇ ਵੀ ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਪਹਿਲਾਂ ਤਾਂ ਉਹਨੇ ਦੱਸਿਆ ਵੀ ਪੰਜੀਰੀ ਦਾ ਭੋਗ ਲੱਗੂ, ਠੀਕ ਆ ਜੀ, ਆਹ ਲੱਗੂ, ਤੇ ਉਹਨੇ ਮਤਲਬ ਕੀ ਕੀਤਾ ਵੀ ਭੋਰਾ ਮੂਰਤੀ ਦੇ ਮੂੰਹ ਨੂੰ ਲਾਇਆ ਤੇ ਬਾਕੀ ਤਾਂ ਆਪ ਹੀ ਛਕਿਆ ਨਾ ਉਹਨਾਂ ਨੇ। ਤੇ ਭਗਤ ਜੀ ਨੇ ਇੱਥੇ ਖੋਲ੍ਹ ਕੇ ਦੱਸਤਾ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਉਹ ਪੁਜਾਰੀ ਕੀ ਕਰਦਾ ਵਾ, ਬਾਅਦ ਦੇ ਵਿੱਚ ਜਦੋਂ ਪੂਜਾ ਹੋ ਹਟਦੀ ਆ ਤੇ ਫਿਰ ਉਹ ਨਾ ਉਹ ਮੂਰਤੀ ਦੇ ਮੁਖ ਨੂੰ ਐਂ ਸੁਆਹ ਮਲ ਦਿੰਦਾ ਚੰਗੀ ਤਰ੍ਹਾਂ। ਕਾਹਤੋਂ ਮਲਦਾ? ਵੀ ਕੀੜੀਆਂ ਨਾ ਚੜ੍ਹਨ, ਮਿੱਠਾ ਲੱਗਿਆ ਹੁੰਦਾ, ਸਾਫ਼ ਕਰ ਦਿੰਦਾ ਵੀ ਉਸ ਮੂਰਤੀ ਦੇ ਤਾਂ ਮੂੰਹ 'ਚ ਕੁਛ ਨਹੀਂ ਗਿਆ ਭਾਈ, ਇਹ ਤਾਂ ਫਿਰ ਖਾ ਤਾਂ ਪੁਜਾਰੀ ਹੀ ਗਿਆ। ਇਹ ਸੱਚ ਕਿਹਾ ਜੀ ਗੁਰਬਾਣੀ ਵਿੱਚ। ਅੱਗੇ ਦੱਸਿਆ ਮਹਾਰਾਜ ਨੇ, ਮਾਲਨ ਭੂਲੀ ਜਗ ਭੁਲਾਨਾ, ਹਮ ਭੁਲਾਨੇ ਨਾਹੀ। ਕਿਉਂ ਗੱਲ ਮਾਲਣ ਤੋਂ ਚੱਲੀ ਸੀ ਨਾ ਵੀ ਪੱਤੇ ਤੋੜਦੀ ਸੀ, ਫੁੱਲ ਤੋੜ ਕੇ ਉਹ ਮੂਰਤੀ ਅੱਗੇ ਭੇਟ ਕਰਦੀ ਸੀ, ਪੂਜਾ ਕਰਦੀ ਸੀ। ਅਸੀਂ ਸਾਰੇ ਮਾਲਣਾਂ ਹੀ ਆ, ਜੋ ਮਤਲਬ ਫੁੱਲ ਤੋੜ ਕੇ ਲਿਆਉਂਦੇ ਹਾਂ ਜਾਂ ਅਸੀਂ ਉੱਥੋਂ ਫੁੱਲ ਮੁੱਲ ਲੈ ਕੇ ਆਉਂਦੇ ਹਾਂ, ਮਾਲੀ ਨੇ ਤੋੜੇ ਆ, ਤੇ ਆਪਣਾ ਸੁਭਾਅ ਵੀ ਉਹੀ ਆ। ਫਿਰ ਇੱਥੇ ਉਹਨਾਂ ਨੇ ਦੱਸਿਆ, ਮਾਲਨ ਭੁੱਲੀ ਜਗ ਭੁਲਾਨਾ, ਹਮ ਭੁਲਾਨੇ ਨਾਹੀ। ਮਾਲਣ ਮੂਰਤੀ ਪੂਜਣ ਦੇ ਭੁਲੇਖੇ ਵਿੱਚ ਪਈ ਹੈ, ਜਗਤ ਵੀ ਇਹੀ ਟਪਲਾ ਖਾ ਰਿਹਾ ਹੈ, ਪਰ ਅਸਾਂ ਇਹ ਗਲਤੀ ਨਹੀਂ ਖਾਧੀ। ਭਗਤ ਜੀ ਕਹਿੰਦੇ, ਕਹੇ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ। ਭਗਤ ਜੀ ਕਹਿੰਦੇ ਨੇ ਵੀ ਅਸੀਂ ਨਹੀਂ ਇਹ ਭੁਲੇਖਾ ਖਾਧਾ, ਅਸੀਂ ਤਾਂ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦੇ ਹਾਂ, ਜਿਹਨੇ ਸਾਨੂੰ ਪੈਦਾ ਕੀਤਾ ਤੇ ਸਾਡੀ ਦੇਖ ਰੇਖ ਕਰ ਰਿਹਾ ਹੈ। ਕੁਝ ਸੱਜਣ ਅੱਜ ਕੱਲ੍ਹ ਇਹ ਨਵੀਂ ਰੀਤ ਚਲਾ ਰਹੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰੋਟੀ ਦਾ ਥਾਲ ਲਿਆ ਕੇ ਰੱਖਦੇ ਹਨ ਤੇ ਭੋਗ ਲਗਾਉਂਦੇ ਹਨ। ਕੀ ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੂਰਤੀ ਦਾ ਦਰਜਾ ਦੇ ਕੇ ਨਿਰਾਦਰੀ ਨਹੀਂ ਕੀਤੀ ਜਾ ਰਹੀ?
ਪੰਥ ਨੂੰ ਸੁਚੇਤ ਰਹਿਣ ਦੀ ਲੋੜ ਹੈ ਜੀ ਵੀ ਗੁਰੂ ਸ਼ਬਦ ਗੁਰੂ ਨਹੀਂ ਛਕਦੇ ਜੀ। ਹਾਂ, ਜਦੋਂ ਗੁਰੂ ਸਾਹਿਬ ਇਸ ਸਰੀਰ ਵਿੱਚ ਜੋਤ ਵਿਚਰਦੀ ਸੀ, ਉਦੋਂ ਛਕਦੇ ਸੀ। ਹੁਣ ਸ਼ਬਦ ਗੁਰੂ ਆ, ਸ਼ਬਦ ਗੁਰੂ ਨੂੰ ਨਾ ਪਾਣੀ ਦੀ ਨਾ ਅੰਨ ਦੀ ਕਾਸੇ ਦੀ ਲੋੜ ਨਹੀਂ, ਨਾ ਇਹਨਾਂ ਨੂੰ ਠੰਡ ਲੱਗਦੀ ਹੈ, ਨਾ ਗਰਮੀ ਲੱਗਦੀ ਹੈ ਸ਼ਬਦ ਗੁਰੂ ਨੂੰ। ਇਹ ਤੋਂ ਸੁਚੇਤ ਰਹਿਣਾ ਆਪਾਂ, ਧਿਆਨ ਦੇਣਾ ਵੀ ਗੁਰੂ ਅੱਗੇ ਅਰਦਾਸ ਬੇਨਤੀ ਕੋਈ ਕਰਨੀ ਹੈ, ਜੇ ਕੋਈ ਚੀਜ਼ ਚਲੋ ਲਿਆਉਂਦੇ ਹਾਂ ਆਪਾਂ, ਕੜਾਹ ਪ੍ਰਸ਼ਾਦ ਬਣਾਉਂਦੇ ਹਾਂ ਦੇਗ, ਤੇ ਉਹਦੀ ਅਰਦਾਸ ਪ੍ਰਵਾਨਗੀ ਦੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਪ੍ਰਵਾਨ ਕਰੋ। ਤੇ ਜਿਹੜਾ ਸ੍ਰੀ ਸਾਹਿਬ ਭੇਟ ਕਰਦੇ ਹਾਂ ਆਪਾਂ, ਕਿਰਪਾਨ ਭੇਟ ਹੁੰਦੀ ਆ, ਉਹ ਕਾਊਂਟਰ ਸਾਈਨ ਹੁੰਦੇ ਨੇ ਵੀ ਉਸ ਪ੍ਰਵਾਨ ਹੋਏ ਪ੍ਰਸ਼ਾਦ ਨੂੰ ਸੰਗਤ ਵਿੱਚ ਵੰਡ ਕੇ ਛਕਿਆ ਜਾਏ ਤੇ ਅਸੀਂ ਵੰਡ ਕੇ ਛਕਣਾ ਸਿੱਖ ਜਾਈਏ। ਇਹਦਾ ਸਿਧਾਂਤ ਇਹ ਆ। ਹੋਰ ਗੁਰੂ ਜੀ ਨਹੀਂ ਛਕਦੇ, ਸ਼ਬਦ ਗੁਰੂ ਨਹੀਂ ਛਕਦੇ ਜੀ, ਧਿਆਨ ਦਿਓ। ਅੱਗੇ ਮਹਾਰਾਜ ਨੇ ਦੱਸਿਆ, ਕਬੀਰ ਜੀ ਆਖਦਾ ਹੈ, ਕਿਉਂਕਿ ਪ੍ਰਮਾਤਮਾ ਨੇ ਆਪਣੀ ਮਿਹਰ ਕਰਕੇ ਸਾਨੂੰ ਇਸ ਭੁਲੇਖੇ ਤੋਂ ਬਚਾ ਲਿਆ ਹੈ। ਆਪਾਂ ਬਚਣਾ ਇਸ ਭੁਲੇਖੇ ਤੋਂ। ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ ਕੋਈ ਥਾਲੀ ਸਜਾ ਕੇ ਪ੍ਰਸ਼ਾਦਾ ਛਕਣ ਦੀ ਅਰਦਾਸ ਨਹੀਂ ਕਰਨੀ, ਪ੍ਰਵਾਨਗੀ ਦੀ ਅਰਦਾਸ ਕਰਨੀ ਆ। ਉਹ ਵੀ ਸਿਰਫ ਤੇ ਸਿਰਫ ਕੜਾਹ ਪ੍ਰਸਾਦ ਦੀ ਪ੍ਰਵਾਨਗੀ ਆ ਗੁਰੂ ਘਰ ਵਿੱਚ। ਦੂਜਾ, ਆਪਾਂ ਗੁਰੂ ਘਰ ਦਾ ਲੰਗਰ ਲੱਗਿਆ ਹੁੰਦਾ, ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਤੇ ਉਹ ਆਪਾਂ ਅਰਦਾਸ ਬੇਨਤੀ ਕਰਕੇ ਗੁਰੂ ਦੇ ਚਰਨਾਂ ਵਿੱਚ ਤੇ ਸੰਗਤ ਵਿੱਚ ਵਰਤਾਉਣਾ ਹੁੰਦਾ। ਸੋ ਅੱਗੇ ਦੱਸਿਆ ਭਗਤ ਜੀ ਨੇ, ਆਸਾ ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੇ। ਹੇ ਕਾਜੀ, ਅਸੀਂ ਤਾਂ ਆਜਾਜ ਲੋਕ ਹਾਂ, ਆਜਜ਼ ਲੋਕ ਹਾਂ, ਪਰ ਹਾਂ ਅਸੀਂ ਵੀ ਰੱਬ ਦੇ ਪੈਦਾ ਕੀਤੇ ਹੋਏ। ਤੁਹਾਨੂੰ ਆਪਣੇ ਮਨ ਵਿੱਚ ਹਕੂਮਤ ਚੰਗੀ ਲੱਗਦੀ ਹੈ, ਭਾਵ ਤੁਹਾਨੂੰ ਹਕੂਮਤ ਦਾ ਮਾਣ ਹੈ ਤੇ ਸਾਨੂੰ ਰੱਬ ਦੀ ਬੰਦਗੀ ਤੇ ਭਰੋਸਾ ਹੈ। ਅੱਲਾ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫਰਮਾਵੇ। ਮਜ਼ਹਬ ਦਾ ਸਭ ਤੋਂ ਵੱਡਾ ਮਾਲਕ ਤਾਂ ਰੱਬ ਹੈ, ਉਹ ਕਿਸੇ ਉੱਤੇ ਧੱਕਾ ਕਰਨ ਦੀ ਆਗਿਆ ਨਹੀਂ ਦਿੰਦਾ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਮਾਲਕ ਹੈ ਪ੍ਰਭੂ ਪਰਮਾਤਮਾ, ਉਹ ਕਿਸੇ ਉੱਤੇ ਧੱਕਾ ਕਰਨ ਦੀ ਇਜਾਜ਼ਤ ਨਹੀਂ ਦਿੰਦਾ।
ਕਾਜੀ ਬੋਲਿਆ ਬਨ ਨਹੀਂ ਆਵੇ, ਬਨ ਨਹੀਂ ਆਵੇ ਰਹਾਉ। ਹੇ ਕਾਜੀ, ਤੇਰੀਆਂ ਜ਼ਬਾਨੀ ਗੱਲਾਂ ਫੱਬਦੀਆਂ ਨਹੀਂ। ਰੋਜ਼ਾ ਧਰੇ ਨਵਾਜ਼ ਗੁਜ਼ਾਰੇ, ਕਲਮਾ ਭਿਸ਼ਤ ਨਾ ਹੋਈ। ਮਹਾਰਾਜ ਕਹਿੰਦੇ, ਨਿਰਾ ਰੋਜ਼ਾ ਰੱਖਿਆਂ, ਨਮਾਜ਼ ਪੜ੍ਹਿਆਂ ਤੇ ਕਲਮਾ ਆਖਿਆਂ ਭਿਸ਼ਤ ਨਹੀਂ ਮਿਲ ਜਾਂਦਾ। ਸਤਰ ਕਬਾ ਘਟ ਹੀ ਭੀਤਰ, ਜੇ ਕਰ ਜਾਣੇ ਕੋਈ। ਰੱਬ ਦਾ ਗੁਪਤ ਘਰ ਤਾਂ ਮਨੁੱਖ ਦੇ ਦਿਲ ਵਿੱਚ ਹੀ ਹੈ, ਪਰ ਲੱਭਦਾ ਤਾਂ ਹੀ ਹੈ ਜੇ ਕੋਈ ਸਮਝ ਲਏ। ਨਵਾਜ਼ ਸੋਈ ਜੋ ਨਿਆਉ ਵਿਚਾਰੇ, ਕਲਮਾ ਅਕਲੇ ਜਾਣੇ। ਮਹਾਰਾਜ ਕਹਿੰਦੇ ਨਾ, ਜੋ ਮਨੁੱਖ ਨਿਆਂ ਕਰਦਾ ਹੈ, ਉਹ ਮਾਨੋ ਨਮਾਜ਼ ਪੜ੍ਹ ਰਿਹਾ ਹੈ, ਤੇ ਜੇ ਰੱਬ ਨੂੰ ਅਕਲ ਨਾਲ ਪਛਾਣਦਾ ਹੈ ਤਾਂ ਕਲਮਾ ਆਖ ਰਿਹਾ ਹੈ। ਪਾਂਚੋ ਮੁਸ ਮੁਸੱਲਾ ਵਿਸਾਵੇ, ਤਬ ਤੋ ਦੀਨ ਪਛਾਨੇ। ਮਹਾਰਾਜ ਕਹਿੰਦੇ ਨਾ, ਕਾਮਦਿਕ ਪੰਜ ਬਲੀ ਵਿਕਾਰਾਂ ਨੂੰ ਜੇ ਆਪਣੇ ਵੱਸ ਵਿੱਚ ਕਰਦਾ ਹੈ ਜਿਹੜਾ, ਤਾਂ ਮਾਨੋ ਮੁਸੱਲਾ ਵਿਛਾਉਂਦਾ ਹੈ ਤੇ ਮਜ਼ਹਬ ਨੂੰ ਪਛਾਣਦਾ ਹੈ। ਜਿਹੜਾ ਪੰਜਾਂ ਨੂੰ ਕੰਟਰੋਲ ਰੱਖਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ। ਸਮਝ ਲਓ ਪੰਜ ਪੰਜ ਨਮਾਜ਼ਾਂ ਹੁੰਦੀਆਂ ਨਾ, ਮੁਸਲਮਾਨ ਵੀਰ ਨਮਾਜ਼ਾਂ, ਪੰਜ ਨਮਾਜ਼ਾਂ ਕਰਦੇ ਨੇ ਦਿਹਾੜੀ 'ਚ। ਤੇ ਭਗਤ ਜੀ ਨੇ ਇੱਥੇ ਸਮਝਾਉਣਾ ਕੀਤਾ ਵੀ ਜੇ ਤੂੰ ਇਮਾਨਦਾਰ ਆ, ਤੇਰੇ ਕੋਲ ਅਹੁਦਾ, ਤੂੰ ਸਹੀ ਫੈਸਲਾ ਕਰਦਾ, ਤੂੰ ਨਿਆਂ ਕਰਦਾ, ਦਇਆ ਕਰਦਾ, ਸਮਝ ਲਾ ਤੇਰੀਆਂ ਪੰਜੇ ਨਮਾਜ਼ਾਂ ਹੋ ਰਹੀਆਂ ਨੇ। ਫੇਰ ਤੇਰੀਆਂ ਪੰਜ ਨਮਾਜ਼ਾਂ ਕੀਤਿਆਂ ਦਾ ਲਾਭ ਤੈਨੂੰ ਮਿਲੇਗਾ। ਪੰਜ ਨਮਾਜ਼ਾਂ ਕੀਤੀਆਂ ਦਾ ਲਾਭ ਫੇਰ ਮਿਲੇਗਾ। ਭਗਤ ਜੀ ਨੇ ਸਮਝਾਉਣਾ ਕੀਤਾ, ਧਿਆਨ ਦਿਓ। ਪਾਂਚੋ ਮੁਸ ਮੁਸੱਲਾ ਵਿਸਾਵੇ, ਤਬ ਤੋ ਦੀਨ ਪਛਾਣੇ। ਤਾਂ ਹੀ ਭਾਈ ਤੂੰ ਆਪਣੇ ਮਜ਼ਹਬ ਨੂੰ ਪਛਾਣ ਸਕਦਾ, ਜੇ ਤੂੰ ਕਾਮਦਿਕ ਪੰਜ ਬਲੀ ਵਿਕਾਰਾਂ ਨੂੰ ਜੇ ਆਪਣੇ ਵੱਸ ਵਿੱਚ ਕਰਦਾ ਹੈ ਤਾਂ। ਮਾਨੋ ਮੁਸੱਲਾ ਵਿਛਾਉਂਦਾ ਹੈ ਤੇ ਮਜ਼ਹਬ ਨੂੰ ਪਛਾਣਦਾ ਹੈ, ਤਾਂ ਹੀ ਤੂੰ ਧਰਮੀ ਆ।
ਖਸਮ ਪਛਾਣ ਤਰਸ ਕਰ ਜੀਅ ਮਹਿ, ਮਾਰ ਮਣੀ ਕਰ ਫੀਕੀ। ਹੇ ਕਾਜੀ, ਮਾਲਕ ਪ੍ਰਭੂ ਨੂੰ ਪਛਾਣ, ਆਪਣੇ ਹਿਰਦੇ ਵਿੱਚ ਪਿਆਰ ਵਸਾ, ਮਨੀ ਨੂੰ ਫਿੱਕੀ ਜਾਣ ਕੇ ਮਾਰ ਦੇ। ਭਾਵ ਹੰਕਾਰ ਨੂੰ ਮਾੜਾ ਜਾਣ ਕੇ ਦੂਰ ਕਰ, ਵੀ ਹੰਕਾਰ ਮਾੜਾ ਹੀ ਆ, ਇਹਨੂੰ ਦੂਰ ਕਰ ਦੇ। ਆਪ ਜਨਾਏ ਅਵਰ ਕੋ ਜਾਣੇ, ਤਬ ਹੋਏ ਭਿਸ਼ਤ ਸਰੀਕੀ। ਲੈ, ਮਹਾਰਾਜ ਕਹਿੰਦੇ, ਜਦੋਂ ਮਨੁੱਖ ਆਪਣੇ ਆਪ ਨੂੰ ਸਮਝਾ ਕੇ ਦੂਜਿਆਂ ਨੂੰ ਆਪਣੇ ਵਰਗਾ ਸਮਝਦਾ ਹੈ, ਤਦ ਭਿਸ਼ਤ ਦਾ ਭਾਈਵਾਲ ਬਣਦਾ ਹੈ। ਫੇਰ ਮਿਲਦਾ ਉਹਨੂੰ ਪ੍ਰਭੂ ਪਰਮਾਤਮਾ, ਅੱਲਾ ਦੇ ਚਰਨਾਂ ਦਾ ਓਟ ਆਸਰਾ ਫੇਰ ਮਿਲਦਾ। ਮਾਟੀ ਏਕ ਭੇਖ ਧਰ ਨਾਨਾ, ਤਾ ਮਹਿ ਬ੍ਰਹਮ ਪਛਾਨਾ। ਮਾਟੀ ਏਕ ਭੇਖ ਧਰ ਨਾਨਾ, ਤਾ ਮਹਿ ਬ੍ਰਹਮ ਪਛਾਨਾ। ਮਿੱਟੀ ਇੱਕੋ ਹੀ ਹੈ, ਪ੍ਰਭੂ ਨੇ ਇਸ ਦੇ ਅਨੇਕ ਵੇਸ ਧਾਰੇ ਹੋਏ ਹਨ। ਅਸਲ ਮੋਮਨ ਨੇ ਇਹਨਾਂ ਵੇਸਾਂ ਵਿੱਚ ਰੱਬ ਨੂੰ ਪਛਾਣਿਆ ਹੈ ਤੇ ਇਹੀ ਹੈ ਭਿਸ਼ਤ ਦਾ ਰਾਹ। ਜਿਵੇਂ ਆਪਾਂ ਸੱਚਖੰਡ ਕਹਿ ਦਿੰਦੇ ਹਾਂ ਤੇ ਮੁਸਲਮਾਨ ਵੀਰ ਭਿਸ਼ਤ ਕਹਿੰਦੇ ਆ ਸੱਚਖੰਡ ਨੂੰ, ਉਹ ਅੱਲਾ ਦੀ ਦਰਗਾਹ ਨੂੰ, ਪਰਮਾਤਮਾ ਰਾਮ ਅੱਲਾ ਦੀ ਦਰਗਾਹ ਨੂੰ ਉਹ ਭਿਸ਼ਤ ਕਹਿੰਦੇ ਆ, ਆਪਾਂ ਸੱਚਖੰਡ ਕਹਿੰਦੇ ਆ। ਕਹੇ ਕਬੀਰ ਭਿਸ਼ਤ ਛੋੜ ਕਰ ਦੋਜ਼ਖ ਸਿਉ ਮਨ ਮਾਨਾ। ਪਰ ਕਬੀਰ ਜੀ ਆਖਦਾ ਹੈ, ਹੇ ਕਾਜੀ, ਤੁਸੀਂ ਤਾਂ ਦੂਜਿਆਂ ਉੱਤੇ ਜ਼ੋਰ ਧੱਕਾ ਕਰਕੇ ਭਿਸ਼ਤ ਦਾ ਰਸਤਾ ਛੱਡ ਕੇ ਦੋਜ਼ਖ ਨਾਲ ਮਨ ਜੋੜੀ ਬੈਠੇ ਹੋ। ਆਸਾ। ਗਗਨ ਨਗਰ ਇਕ ਬੂੰਦ ਨ ਵਰਖੇ, ਨਾਦ ਕਹਾਂ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਹੇ ਬਾਬਾ, ਸਰੀਰਕ ਮੋਹ ਆਦਿਕ ਦਾ ਉਹ ਰੌਲਾ ਕਿੱਥੇ ਗਿਆ ਜੋ ਹਰ ਵੇਲੇ ਤੇਰੇ ਮਨ ਵਿੱਚ ਟਿਕਿਆ ਰਹਿੰਦਾ ਸੀ? ਹੁਣ ਤਾਂ ਤੇਰੇ ਮਨ ਵਿੱਚ ਕੋਈ ਇੱਕ ਫੁਰਨਾ ਵੀ ਨਹੀਂ ਉੱਠਦਾ। ਕਿਉਂ? ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਇਹ ਸਭ ਮਿਹਰ ਉਸ ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਦੀ ਹੈ, ਜਿਸ ਨੇ ਮਨ ਦੇ ਇਹ ਸਾਰੇ ਮਾਇਕ ਸ਼ੋਰ ਨਾਸ ਕਰ ਦਿੱਤੇ ਹਨ।
ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਮਹਾਰਾਜ ਕਹਿੰਦੇ, ਹੇ ਭਾਈ, ਹਰ ਸਿਮਰਨ ਦੀ ਬਰਕਤ ਨਾਲ, ਹਰ ਸਿਮਰਨ ਦੀ ਬਰਕਤ ਨਾਲ ਤੇਰੇ ਅੰਦਰ ਅਚਰਜ ਤਬਦੀਲੀ ਪੈਦਾ ਹੋ ਗਈ ਹੈ। ਤੇਰੇ ਉਹ ਬੋਲ ਬੁਲਾਰੇ ਕਿੱਥੇ ਗਏ ਜੋ ਸਦਾ ਸਰੀਰ ਸੰਬੰਧੀ ਹੀ ਰਹਿੰਦੇ ਸਨ? ਇੱਕ ਸ਼ਬਦ ਪੜ੍ਹਿਆ ਜਾਂਦਾ ਵੀ ਜਦੋਂ ਸਰੀਰ ਛੱਡ ਦਿੰਦਾ ਇਨਸਾਨ, ਜਦੋਂ ਜੀਵ ਆਤਮਾ ਨੇ ਸਰੀਰ ਨੂੰ ਛੱਡਤਾ ਨਾ, ਉਦੋਂ ਵੀ ਇਹ ਸ਼ਬਦ ਪੜ੍ਹਿਆ ਜਾਂਦਾ ਵੀ ਬਾਬਾ ਬੋਲਤੇ ਤੇ ਕਹਾਂ ਗਏ। ਪਰ ਉਹ ਅੱਖਰੀ ਅਰਥ ਆ, ਜਿਹੜਾ ਭਾਵ ਅਰਥ ਆ, ਉਹ ਆਪਾਂ ਸਮਝਦੇ ਹਾਂ ਮਹਾਰਾਜ ਤੋਂ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਭਾਈ, ਹਰ ਸਿਮਰਨ ਦੀ ਬਰਕਤ ਨਾਲ ਤੇਰੇ ਅੰਦਰ ਅਚਰਜ ਤਬਦੀਲੀ ਪੈਦਾ ਹੋ ਗਈ ਹੈ। ਹੁਣ ਅੰਦਰੋਂ ਤਬਦੀਲੀ ਹੋ ਗਈ, ਮਨ ਚੇਂਜ ਹੋ ਗਿਆ। ਤੇ ਤੇਰੇ ਉਹ ਬੋਲ ਬੁਲਾਰੇ ਕਿੱਥੇ ਗਏ ਜੋ ਸਦਾ ਸਰੀਰ ਸੰਬੰਧੀ ਹੀ ਰਹਿੰਦੇ ਸਨ? ਵੀ ਜੋ ਬੋਲ ਬੋਲਦਾ ਸੀ, ਹੰਕਾਰ ਵਾਲੇ ਬੋਲ ਬੋਲਦਾ ਸੀ, ਲੋਭ ਲਾਲਚ ਵਾਲੇ ਬੋਲ ਬੋਲਦਾ ਸੀ, ਆਪਣੇ ਆਪ ਨੂੰ ਉੱਚਾ ਅਖਵਾਉਂਦਾ ਸੀ, ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ ਸੀ, ਉਹ ਹੁਣ ਬੋਲ ਕਿੱਧਰ ਗਏ? ਕਿਉਂਕਿ ਗੁਰੂ ਨੇ ਗਿਆਨ ਦੀ ਦਾਤ ਬਖਸ਼ਤੀ ਤੇ ਉਹ ਵਿਸ਼ੇ ਵਿਕਾਰਾਂ ਵਾਲੇ ਬੋਲ, ਹੰਕਾਰੀ ਬੋਲ ਜਿਹੜੇ ਦੂਰ ਹੋ ਗਏ ਤੇ ਹੁਣ ਨਿਮਰਤਾ ਵਾਲਾ ਸੁਭਾਅ ਬਣ ਗਿਆ, ਮਿੱਠਾ ਸੁਭਾਅ ਬਣ ਗਿਆ ਤੇ ਮਨੁੱਖਤਾ ਦੇ ਨਾਲ ਪਿਆਰ ਕਰਨ ਲੱਗ ਗਿਆ, ਕੁਦਰਤ ਨਾਲ ਪਿਆਰ ਕਰਨ ਲੱਗ ਗਿਆ। ਇਹ ਇਹਨਾਂ ਦੀ ਗੱਲ ਕਰੀ ਆ ਗੁਰਬਾਣੀ 'ਚ ਵੀ ਉਹ ਜਿਹੜੇ ਪਹਿਲਾਂ ਤੂੰ ਗਿਆਨਤਾ ਵੱਸ ਹੋ ਕੇ ਬੋਲ ਬੋਲਦਾ ਸੀ ਨੀ ਕੌੜੇ ਕਸੈਲੇ, ਉਹ ਹੁਣ ਕਿੱਧਰ ਗਏ? ਉਹ ਗੁਰੂ ਦੀ ਕਿਰਪਾ ਨਾਲ ਦੂਰ ਹੋ ਗਏ ਤੇ ਹੁਣ ਮਿਠਾਸ ਭਰ ਗਿਆ ਜੀਵਨ ਵਿੱਚ। ਅਸਲ ਭਾਵ ਇਹਦਾ ਇਹ ਆ। ਅੱਗੇ ਮਹਾਰਾਜ ਨੇ ਦੱਸਿਆ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ ਰਹਾਉ। ਕਦੇ ਉਹ ਸਮਾਂ ਸੀ ਜਦੋਂ ਤੇਰੀਆਂ ਸਾਰੀਆਂ ਗੱਲਾਂ ਬਾਤਾਂ ਸਰੀਰਕ ਮੋਹ ਬਾਰੇ ਹੀ ਸਨ, ਤੇਰੇ ਮਨ ਵਿੱਚ ਮਾਇਕ ਫੁਰਨੇ ਹੀ।